ਸਨਮਾਨ ਤੇ ਸਤਿਕਾਰਯੋਗ ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalak। ਮੇਰੇ ਨਾਲ ਨੇ ਸਰਦਾਰ ਤਰਲੋਚਨ ਸਿੰਘ ਜੀ ਭਮੱਦੀ। ਭਮੱਦੀ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਜਦੋਂ ਚੋਣਾਂ ਦੀਆਂ ਗੱਲਾਂ ਦਿਮਾਗ ਵਿੱਚ ਆਉਂਦੀਆਂ ਨੇ, ਜ਼ਿਹਨ ਵਿੱਚ ਆਉਂਦੀਆਂ ਨੇ, ਨਿੱਤ ਵਰਤਾਰੇ ਕਈ ਤਰ੍ਹਾਂ ਦੇ ਵਾਪਰਦੇ ਨੇ ਸਾਡੇ ਸਾਹਮਣੇ, ਤੇ ਬਹੁਤ ਸਾਰੇ ਸਵਾਲ ਨੇ ਜਿਹੜੇ ਆਪ ਮੁਹਾਰੇ ਉਗੜੇ ਆਉਂਦੇ ਨੇ, ਆਪ ਮੁਹਾਰੇ ਉਮੜ ਕੇ ਆ ਕੇ ਮਨੁੱਖ ਨੂੰ ਘੇਰਾ ਪਾ ਲੈਂਦੇ ਨੇ, ਕਿਉਂਕਿ ਅਸੀਂ ਦੁਨਿਆਵੀ ਮਨੁੱਖ ਹਾਂ ਤੇ ਜਦੋਂ ਸਾਨੂੰ ਸਵਾਲ ਘੇਰਦੇ ਨੇ ਤੇ ਅਸੀਂ ਆਪਣੇ ਆਪ ਵਿੱਚ ਵੀ ਘਿਰ ਜਾਂਦੇ ਹਾਂ। ਪੰਜਾਬ ਦੀ ਪਵਿੱਤਰ ਧਰਤੀ ਹੈ। ਹੁਣ ਜਦੋਂ ਪੰਜਾਬ ਵਿੱਚ ਚੋਣਾਂ ਹੋ ਰਹੀਆਂ ਨੇ ਤੇ ਇੱਕ ਸਵਾਲ ਬੜਾ ਤੰਗ ਕਰ ਰਿਹਾ ਹੈ, ਇੱਕ ਸਵਾਲ ਮਨ ਵਿੱਚ ਬਾਰ-ਬਾਰ ਆ ਰਿਹਾ ਕਿ ਪੰਜਾਬ ਨਾਲ ਦਰਦ ਰੱਖਣ ਵਾਲੇ, ਪੰਜਾਬ ਦੀ ਧਰਤੀ ਦੇ ਜੰਮੇ ਹੋਏ, ਪੰਜਾਬ ਦੀ ਧਰਤੀ ਦੇ ਪਲੇ ਹੋਏ, ਪੰਜਾਬ ਦੀ ਧਰਤੀ ਦੇ ਸੱਭਿਆਚਾਰ ਨੂੰ ਅਪਣਾ ਕੇ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਪੰਜਾਬ ਦੀ ਧਰਤੀ ਤੋਂ ਵਿਦੇਸ਼ਾਂ ਵੱਲ ਨੂੰ ਪ੍ਰਵਾਸ ਕਰ ਗਏ ਨੇ। ਹੁਣ ਪ੍ਰਵਾਸ ਕਰਨ ਗਿਆਂ ਦਾ ਸਿਰਫ ਦਿਲ ਤੜਫਦਾ ਹੈ, ਉਹ ਪੰਜਾਬ ਲਈ ਕੁਝ ਕਰ ਨਹੀਂ ਸਕਦੇ। ਪੰਜਾਬ ਉਹਨਾਂ ਦੀ ਜਨਮ ਭੂਮੀ ਹੈ, ਪੰਜਾਬ ਨਾਲ ਉਹਨਾਂ ਦਾ ਲਗਾਓ ਆ। ਬਹੁਤੇ ਸੱਜਣ ਅਕਸਰ ਵਿਦੇਸ਼ਾਂ ਤੋਂ ਇਹ ਕਹਿ ਕੇ ਫੋਨ ਕਰਦੇ ਆ, ਦੱਸਦੇ ਆ ਕਿ ਪੰਜਾਬ ਵਿੱਚ ਕੀ ਹੋ ਰਿਹਾ। ਜਦੋਂ ਪੁੱਛਦੇ ਆ ਤੇ ਦੱਸਦੇ ਆ ਕਿ ਰਾਤੀ ਸਾਨੂੰ ਸੁਪਨਾ ਆਇਆ ਸੀ। ਸੁਪਨੇ ਇਸ ਤਰ੍ਹਾਂ ਦੇ ਆਉਂਦੇ ਨੇ ਕਿ ਜਦੋਂ ਅਸੀਂ ਪੰਜਾਬ ਦੀ ਝਾਤੀ ਮਾਰਦੇ ਹਾਂ, ਪੰਜਾਬ ਦੇ ਪੰਜਾਬ ਨੂੰ ਸੁਪਨੇ ਵਿੱਚ ਵੇਖਦੇ ਹਾਂ, ਸਾਨੂੰ ਸਾਡੇ ਬਜ਼ੁਰਗਾਂ ਦੀਆਂ, ਜਦੋਂ ਅਸੀਂ ਬਚਪਨ ਵਿੱਚ ਸਾਂ ਛੋਟੇ, ਜਦੋਂ ਸਾਡੇ ਕੱਚੇ ਮਕਾਨ ਹੋਇਆ ਕਰਦੇ ਸਨ, ਸਾਨੂੰ ਹਮੇਸ਼ਾ ਉਹਨਾਂ ਕੱਚੇ ਮਕਾਨਾਂ ਦੇ ਸੁਪਨੇ ਆਉਂਦੇ ਨੇ। ਕਿਉਂ? ਕਿਉਂਕਿ ਜਿੱਥੇ ਬਚਪਨ ਲੰਘਿਆ ਹੋਵੇ ਉਸ ਥਾਂ ਕਦੇ ਯਾਦਾਂ ਵਿੱਚੋਂ ਮਰਦੀ ਨਹੀਂ ਹੁੰਦੀ, ਤੇ ਉਹਨਾਂ ਲੋਕਾਂ ਦਾ ਪੰਜਾਬ ਨਾਲ ਲਗਾਓ ਆ, ਪਰੰਤੂ ਪੰਜਾਬ ਨਾਲ ਦਰਦ ਰੱਖਦੇ ਨੇ। ਪਰ ਇੱਥੇ ਪੰਜਾਬ ਦੀ ਧਰਤੀ ਤੇ ਤੋਂ ਦੂਰ ਰਹਿ ਕੇ ਤੇ ਪੰਜਾਬ ਬਾਰੇ ਕੀ ਸੋਚਦੇ ਨੇ ਪੰਜਾਬ ਦੇ ਲੋਕ? ਤੇ ਤੁਸੀਂ ਪੰਜਾਬ ਦੇ ਪ੍ਰਵਾਸੀਆਂ ਨੂੰ ਚੋਣਾਂ ਦੇ, ਕਿਉਂਕਿ ਇੱਕ ਚੋਣਾਂ ਨੇ ਹਰ ਸੂਬੇ ਦਾ ਭਵਿੱਖ ਤੈਅ ਕਰਨਾ ਹੁੰਦਾ, ਜਦੋਂ ਅਸੀਂ ਵੋਟ ਦਾ ਇਸਤੇਮਾਲ ਨਹੀਂ ਕਰ ਸਕਦੇ, ਦੂਰ ਬੈਠੇ ਹਾਂ, ਤੇ ਉਹਨਾਂ ਦੀ ਤੜਫਣਾ ਕੁਝ ਅਲੱਗ ਕਿਸਮ ਦੀ ਹੁੰਦੀ ਹੈ। ਤੁਸੀਂ ਇਸ ਵਰਤਾਰੇ ਨੂੰ ਪੰਜਾਬ ਛੱਡ ਚੁੱਕੇ ਲੋਕਾਂ ਦੇ ਮਜਬੂਰੀ ਬਸ ਜਾਂ ਢਿੱਡ ਕਰਕੇ ਜਾਂ ਹੋਰ ਤਰੀਕਿਆਂ ਕਰਕੇ, ਆਰਥਿਕਤਾ ਲੱਕ ਤੋੜਦਾ ਸਾਰਾ ਕੁਝ, ਕਿਵੇਂ ਦੇਖਦੇ ਹੋ ਜੀ ਇਸ ਵਰਤਾਰੇ ਨੂੰ ਚੋਣਾਂ ਦੇ ਦਿਨਾਂ 'ਚ?
Awaaz E Khalak ਦੇਖ ਰਹੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਨੂੰ ਤਰਲੋਚਨ ਸਿੰਘ ਭਮੱਦੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਪੰਜਾਬ ਵਿੱਚ ਹੋ ਰਹੇ ਪ੍ਰਵਾਸ ਦਾ ਜ਼ਿਕਰ ਕਰਾਂਗੇ ਨਾ, ਇਹ ਇੱਕ ਅਜੀਬ ਤਰ੍ਹਾਂ ਦਾ ਵਰਤਾਰਾ। ਜੇ ਅੱਜ ਪੰਜਾਬ ਦੇ ਵਿਕਾਸ ਨੂੰ ਦੇਖੋਗੇ, ਅੱਜ ਪੰਜਾਬ ਦਾ ਜਿਹੜਾ ਵਿਕਾਸ ਆ ਤੇ ਇਹਦੇ ਪਿੱਛੇ ਸਾਨੂੰ ਪੰਜਾਬ ਵਿੱਚੋਂ ਹੋਇਆ ਪ੍ਰਵਾਸ ਆ ਜਿਹੜਾ, ਉਹ ਆਪਣਾ ਇੱਕ ਰੋਲ ਅਦਾ ਕਰਦਾ ਦਿਖਦਾ। ਅੱਜ ਪੰਜਾਬ ਦੀ ਤਰੱਕੀ ਆ ਜਿਹੜੀ, ਜਿਹੜੇ ਲੋਕ ਕਮਾਈ ਕਰਨ ਵਾਸਤੇ ਵਿਦੇਸ਼ਾਂ ਵਿੱਚ ਗਏ, ਇਹ ਤਰੱਕੀ ਦੇ ਵਿੱਚ ਉਹਨਾਂ ਦਾ ਅਹਿਮ ਯੋਗਦਾਨ ਆ। ਲੇਕਿਨ ਅੱਜ ਜਿਹੜਾ ਪੰਜਾਬ ਦਾ ਪ੍ਰਵਾਸ ਆ ਨਾ, ਐਸਾ ਆਮ ਚਰਚਾ ਲੋਕਾਂ ਵਿੱਚ ਚੱਲਣ ਲੱਗ ਗਈ ਵੀ ਇਹ ਤਾਂ ਪੰਜਾਬ ਦਾ ਵਿਨਾਸ਼ ਹੋ ਗਿਆ, ਪੰਜਾਬ ਤਾਂ ਖਾਲੀ ਹੋ ਗਿਆ, ਸਾਰੇ ਲੋਕ ਵਿਦੇਸ਼ਾਂ ਵਿੱਚ ਚਲੇ ਗਏ।
ਅੱਜ ਜਿਵੇਂ ਤੁਸੀਂ ਜ਼ਿਕਰ ਕੀਤਾ ਇਸ ਗੱਲ ਨੂੰ, ਜਦੋਂ ਅਸੀਂ ਰਾਜਨੀਤਿਕ ਸਿਸਟਮ ਵਿੱਚ ਵੇਖਦੇ ਹਾਂ ਨਾ, ਬੰਦਾ ਕਿਤੇ ਚਲਿਆ ਜਾਵੇ ਆਪਣੀ ਜਨਮ ਧਰਤੀ ਨੂੰ ਕਦੇ ਨਹੀਂ ਭੁੱਲਦਾ। ਅਸੀਂ ਛੋਟੇ ਸੀ ਜਦੋਂ ਉਹਨਾਂ ਬਜ਼ੁਰਗ, ਕਿਉਂਕਿ ਤਰੇਹਠ ਚੌਂਹਠ ਵਿੱਚ ਮੈਂ ਸੁਰਤ ਸੰਭਾਲ ਲਈ, ਉੱਨੀ ਸੌ ਤਰੇਹਠ ਚੌਂਹਠ ਵਿੱਚ, ਉਦੋਂ ਉਹ ਲੋਕ ਜਿਉਂਦੇ ਸੀ ਸਾਡੇ ਬਜ਼ੁਰਗ, ਬਾਬਿਆਂ ਦੇ ਥਾਂ ਲੱਗਦੇ, ਜਿਹੜੇ ਸੱਥਾਂ ਵਿੱਚ ਬਹਿੰਦੇ ਸੀ। ਮੈਂ ਛੋਟੇ ਹੁੰਦਿਆਂ ਉਹਨਾਂ ਕੋਲ ਕਈ ਵਾਰੀ ਬਹਿ ਜਾਣਾ, ਉਹਨਾਂ ਨੇ ਪਾਕਿਸਤਾਨ ਦੀਆਂ ਗੱਲਾਂ ਕਰਨੀਆਂ, ਟੋਭਾ ਟੇਕ ਸਿੰਘ ਦੀਆਂ ਗੱਲਾਂ ਕਰਨੀਆਂ, ਤੇ ਮੈਂ ਸੋਚਣਾ ਵੀ ਇਹ ਕਿਉਂ ਗੱਲਾਂ ਕਰਦੇ ਨੇ, ਕਿਉਂਕਿ ਨਿਆਣਿਆਂ ਨੂੰ ਤਾਂ ਇੱਦਾਂ ਲੱਗਦਾ ਵੀ ਪਾਕਿਸਤਾਨ ਦੂਜਾ ਦੇਸ਼ ਆ। ਤੇ ਹੁਣ ਸਮਝ ਆਉਣ ਲੱਗੀ ਆ ਗੱਲ, ਜਦੋਂ ਹੁਣ ਵਾਹਿਗੁਰੂ ਨੇ, ਅਕਾਲ ਪੁਰਖ ਨੇ, ਰੱਬ ਨੇ ਵਿਦੇਸ਼ਾਂ ਵਿੱਚ ਭੇਜਿਆ, ਤੇ ਉੱਥੇ ਜਾ ਕੇ ਜਦੋਂ ਅਸੀਂ ਦੇਖਦੇ ਹਾਂ ਨਾ, ਜੇ ਗੁਰਦੁਆਰਾ ਸਾਹਿਬ ਸਿਆਣੇ ਬੰਦੇ ਇਕੱਠੇ ਹੋਏ ਨੇ ਤੇ ਗੱਲਾਂ ਪੰਜਾਬ ਦੀਆਂ, ਜਿਹੜੇ ਉੱਥੋਂ ਦੇ ਰੇਡੀਓ ਨੇ, ਜਿੰਨੇ ਵੀ ਰੇਡੀਓ ਸਟੇਸ਼ਨ ਚੱਲਦੇ ਨੇ, ਉੱਥੇ ਜ਼ਿਆਦਾ ਚਰਚਾ ਪੰਜਾਬ ਦੀ ਚੱਲਦੀ ਆ। ਪੰਜਾਬ 'ਚ ਕੀ ਹੋ ਰਿਹਾ, ਪੰਜਾਬ 'ਚ ਰਾਜਨੀਤਿਕ ਉਥਲ ਪੁਥਲ ਕੀ ਹੋ ਰਹੀ ਆ, ਪੰਜਾਬ ਵਿੱਚ ਕੌਣ ਜਿੱਤੂਗਾ, ਪੰਜਾਬ ਵਿੱਚ ਕੌਣ ਹਾਰੂਗਾ। ਇਹ ਗੱਲ ਉੱਥੋਂ ਦੇ ਜਿਹੜੇ ਰਹਿਣ ਵਾਲੇ ਨੌਜਵਾਨ ਨੇ ਨਾ, ਉਹ ਕਹਿੰਦੇ ਵੀ ਰਹਿੰਦੇ, ਰੇਡੀਓ ਵਾਲਿਆਂ ਨੂੰ ਸਵਾਲ ਕਰਦੇ ਨੇ ਵੀ ਰਹਿੰਦੇ ਤੁਸੀਂ ਕੈਨੇਡਾ ਵਿੱਚੋਂ, ਕੈਨੇਡਾ ਦੇ ਜਿਹੜੇ ਲੋਕ ਨੇ ਇੱਥੋਂ ਗਏ ਹੋਏ ਇੰਡੀਆ ਤੋਂ, ਪੰਜਾਬ ਤੋਂ ਜਾਂ ਏਸ਼ੀਆ ਤੋਂ ਕਹਿ ਲਓ ਜਾਂ ਵੱਖ-ਵੱਖ ਮੁਲਕਾਂ ਤੋਂ, ਵੀ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਨੇ ਤੁਸੀਂ ਉਹਨਾਂ ਮੁਸ਼ਕਲਾਂ ਦਾ ਜ਼ਿਕਰ ਘੱਟ ਕਰਦੇ ਹੋ ਤੇ ਪੰਜਾਬ ਦੀਆਂ ਮੁਸ਼ਕਲਾਂ ਦਾ ਜ਼ਿਕਰ ਜ਼ਿਆਦਾ ਕਰਦੇ ਹੋ। ਕਿਉਂਕਿ ਪੰਜਾਬੀ ਰੇਡੀਓ ਨੂੰ ਉੱਥੇ ਵਾਹਵਾ ਸੁਣਿਆ ਜਾਂਦਾ ਤੇ ਮੈਨੂੰ ਵੀ ਬਹੁਤ ਵਾਰੀ ਮੌਕਾ ਮਿਲਦਾ ਰਹਿੰਦਾ ਇਹ ਵਿਚਾਰ ਚਰਚਾ ਸੁਣਨ ਦਾ। ਮੈਂ ਜਵਾਬ ਇਸ ਕਰਕੇ ਇਸ ਗੱਲ ਉੱਤੇ ਕੇਂਦਰਿਤ ਕਰਨ ਲੱਗਾ ਵੀ ਜਿਹੜੇ ਪੰਜਾਬ ਦੇ ਬਾਹਰ ਬੰਦੇ ਬੈਠੇ ਨੇ ਨਾ, ਉਹਨਾਂ ਦਾ ਜਿਸਮ ਤਾਂ ਬੈਠਾ Canada, America, Australia, England, New Zealand, ਜਿੰਨੇ ਵੀ ਮੁਲਕ ਨੇ, ਚਾਹੇ ਉਹ ਕੋਈ ਵਿਦੇਸ਼ ਦਾ ਮੁਲਕ ਆ ਜਾਂ ਯੂਰਪੀਅਨ ਮੁਲਕ ਨੇ, ਇਟਲੀ ਆ ਜਾਂ ਫਰਾਂਸ ਆ ਜਾਂ ਜੋ ਵੀ ਹੈਗਾ ਮੁਲਕ, ਲੇਕਿਨ ਜਿਸਮ ਉਹਨਾਂ ਦੇ ਉੱਧਰ ਨੇ, ਲੇਕਿਨ ਦਿਲ ਉਹਨਾਂ ਦੇ ਇੱਧਰ ਧੜਕਦੇ ਨੇ। ਉਹ ਹੱਸਦਾ ਵਸਦਾ ਪੰਜਾਬ ਛੱਡ ਕੇ ਗਏ ਨੇ, ਜਿੱਥੇ ਆਪਸ ਵਿੱਚ ਅਪਣੱਤ ਸੀ, ਭਾਈਚਾਰਾ ਸੀ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਦੁੱਖ ਵੰਡਾਉਣ ਦਾ ਤੇ ਖੁਸ਼ੀ ਨੂੰ ਸਾਂਝਾ ਕਰਨ ਦਾ ਇੱਕ ਆਪਣਾ ਪ੍ਰਭਾਵ ਸੀ ਤੇ ਬਹੁਤ ਵਧੀਆ ਲੱਗਦਾ ਸੀ। ਤੇ ਉਹ ਉੱਦਾਂ ਦੇ ਸੁਪਨੇ ਉਹਨਾਂ ਦੇ ਜ਼ਿਹਨ ਵਿੱਚ ਨੇ, ਉਹ ਪੰਜਾਬ ਨੂੰ ਉੱਦਾਂ ਦਾ ਹੀ ਦੇਖਣਾ ਚਾਹੁੰਦੇ ਨੇ, ਜਦ ਕਿ ਅੱਜ ਦਾ ਪੰਜਾਬ ਬਿਲਕੁਲ ਤਬਦੀਲ ਹੋ ਚੁੱਕਿਆ। ਉਹ ਲੋਕ ਪੰਜਾਬ ਨੂੰ ਕਿੰਨਾ ਚਾਹੁੰਦੇ ਨੇ? ਜੇ ਤੁਸੀਂ ਅੱਜ ਜਿਹੜੀ ਸਾਡੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਲੋਕ ਖੁਸ਼ ਨੇ ਜਾਂ ਨਹੀਂ ਖੁਸ਼, ਇਹ ਸਭ ਨੂੰ ਪਤਾ, ਮੈਂ ਇਹਦੇ ਤੇ ਟਿੱਪਣੀ ਨਹੀਂ ਕਰਨੀ ਕਿਉਂਕਿ ਆਹ ਜਿਹੜਾ ਆਪਣਾ ਐਪੀਸੋਡ ਆ ਇਹ ਪ੍ਰਵਾਸੀਆਂ ਦੇ ਸੰਬੰਧ ਵਿੱਚ ਆ, ਤੇ ਅੱਗੇ ਜਾ ਕੇ ਆਪਾਂ ਜ਼ਿਕਰ ਕਰਨਾ ਵੀ ਜਿਹੜੇ ਪੰਜਾਬ ਵਿੱਚ ਆ ਕੇ ਵਸੇ, ਉਹ ਗੱਲ ਜਦੋਂ ਅੱਗੇ ਚੱਲੂਗੀ ਫਿਰ ਆਪਾਂ ਉਹਦੇ ਤੇ ਜ਼ਿਕਰ ਕਰਾਂਗੇ। ਲੇਕਿਨ ਮੈਂ ਜਿਹੜੀ ਗੱਲ ਜਿੱਥੇ ਆ ਕੇ ਕੇਂਦਰਿਤ ਕਰਨ ਲੱਗਾ ਉਹ ਇਹ ਆ ਵੀ ਪੰਜਾਬ ਤੋਂ ਬਾਹਰ ਜਿੰਨੇ ਵੀ ਸਾਡੇ ਬੰਦੇ ਬੈਠੇ ਨੇ, ਉਹ ਇਹ ਨਹੀਂ ਕਿ ਬਹੁਤ ਅਮੀਰ ਨੇ, ਉਹਨਾਂ ਕੋਲ ਬਹੁਤ ਪੈਸੇ ਨੇ ਤੋਂ ਭੇਜ ਦਿੰਦੇ ਨੇ। ਆ ਪਿੱਛੇ ਕਿਸਾਨ ਸੰਘਰਸ਼ ਚੱਲਿਆ ਤੇ ਕਿੰਨੇ ਪੈਸੇ ਉੱਥੋਂ ਆਏ, ਕਿਵੇਂ ਲੰਗਰ ਉਹਨਾਂ ਨੇ ਚਲਾਏ, ਉਹ ਕੀ ਸੀ?
ਵੀ ਪੰਜਾਬ ਦੀ ਕਿਸਾਨੀ ਬਚ ਰਹੇ, ਕਿਉਂਕਿ ਸਾਡਾ ਮੁੱਢਲਾ ਖਾਸਾ ਕਿਸਾਨੀ ਦੇ ਨਾਲ ਪੰਜਾਬ ਦਾ ਆਰਥਿਕ ਢਾਂਚਾ ਜਿਹੜਾ ਜੁੜਿਆ ਹੋਇਆ। ਪੰਜਾਬ ਦੇ ਵਿਕਾਸ ਨੂੰ, ਵਰਤਮਾਨ ਸਮੇਂ ਦੇ ਪੰਜਾਬ ਦੇ ਵਿਕਾਸ ਨੂੰ ਖੇਤੀ ਤੋਂ ਪਰੇ ਰੱਖ ਕੇ ਜਦੋਂ ਵੇਖੋਗੇ, ਸਮਝ ਵਿੱਚ ਨਹੀਂ ਆਉਣੀ। ਕਾਰਨ ਸਾਡੇ ਰਾਜਨੀਤਿਕ ਲੀਡਰਾਂ ਦਾ ਇਹ ਆ ਵੀ ਇੱਥੇ ਕੋਈ ਇੰਡਸਟਰੀ ਲੱਗਣੇ ਨਹੀਂ ਦਿੱਤੀ ਗਈ ਜਿਹਨੇ ਵੱਡੇ ਵੱਡੇ ਕੰਮ ਕਰਨੇ ਸੀ। ਇਹ ਆਪਾਂ ਕਿਸੇ ਦਿਨ ਵਿਚਾਰ ਕਰਾਂਗੇ। ਮੈਂ ਜਿਹੜੀ ਪ੍ਰਵਾਸ ਦੀ ਗੱਲ ਕਰਦਾ, ਜਦੋਂ ਵੀ ਕਦੇ ਪੰਜਾਬ ਦੇ ਵਿੱਚ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਵਿਦੇਸ਼ਾਂ ਵਿੱਚੋਂ ਬੜੇ ਲੋਕ ਕੰਮ ਕਰਨ ਵਾਸਤੇ ਆਏ। ਉਹਨਾਂ ਨੂੰ ਲੱਗਦਾ ਸੀ ਵੀ ਹੁਣ ਅਸੀਂ ਤਰੱਕੀ ਦੇ ਰਾਹ ਤੇ ਤੁਰਾਂਗੇ। ਤੁਰੇ ਕਿ ਨਹੀਂ ਤੁਰੇ, ਇੱਕ ਅਲੱਗ ਸਵਾਲ ਆ, ਲੇਕਿਨ ਪੰਜਾਬੀ ਜਿਹੜੇ ਬਾਹਰ ਬੈਠੇ ਨੇ, ਸਿੱਖ ਜਿਹੜੇ ਬਾਹਰ ਬੈਠੇ ਨੇ, ਉਹ ਪੰਜਾਬ ਨੂੰ ਹੱਸਦਾ ਵਸਦਾ ਵੇਖਣਾ ਚਾਹੁੰਦੇ ਨੇ ਤੇ ਪੰਜਾਬ ਵਿੱਚ ਜਦੋਂ ਵੀ ਕੋਈ ਚੋਣ ਆਉਂਦੀ ਆ, ਉਹਦੇ ਵਿੱਚੋਂ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੁੰਦੇ ਨੇ ਤੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਤਾਲਮੇਲ ਬਣਾਉਂਦੇ ਨੇ ਆਪਣੇ ਹਮਦਰਦਾਂ ਨਾਲ, ਆਪਣੇ ਮਿੱਤਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਤੇ ਆਪਣੀ ਰਾਏ ਦਿੰਦੇ ਨੇ ਵੀ ਵੋਟ ਕਿਹਨੂੰ ਪਾਉਣੀ ਆ। ਜਿਹਨੂੰ ਰਾਏ ਦਿੰਦੇ ਨੇ, ਭਾਵੇਂ ਉਹਦਾ ਮਨ ਹੋਰ ਪਾਸੇ ਵੋਟ ਪਾਉਣ ਨੂੰ ਬਣਿਆ ਹੋਵੇ, ਉਹ ਕਿਸੇ ਹੋਰ ਪਾਰਟੀ ਨਾਲ ਜੁੜਿਆ ਹੋਵੇ, ਲੇਕਿਨ ਬਾਹਰਲੇ ਬੰਦੇ ਦਬਾਅ ਜ਼ਰੂਰ ਪਾਉਂਦੇ ਨੇ ਵੀ ਤੁਸੀਂ ਵੋਟ ਕਿੱਧਰ ਨੂੰ ਪਾਉਣੀ ਆ, ਤੇ ਉਹ ਜ਼ਰੂਰ ਇਹ ਯਤਨ ਕਰਦੇ ਨੇ ਵੀ ਤਾਂ ਕਿ ਅਸੀਂ ਵਧੀਆ ਪੰਜਾਬ ਨੂੰ ਸਿਰਜ ਸਕੀਏ ਤੇ ਪੰਜਾਬ ਦਾ ਰਾਜਨੀਤਿਕ ਮਾਹੌਲ ਵਧੀਆ ਤੇ ਇਮਾਨਦਾਰ ਸੋਚ ਵਾਲਾ ਬਣ।
ਪੰਜਾਬ ਦੇ ਭਵਿੱਖ ਨੂੰ, ਭਵਿੱਖ ਦੇ ਸੁਪਨੇ ਲੈ ਕੇ, ਚੰਗੇ ਸੁਪਨੇ ਲੈ ਕੇ ਉੱਥੇ ਬੈਠੇ ਵੀ ਚੰਗੇ ਸੁਪਨੇ ਲੈਂਦੇ ਨੇ। ਇੱਥੋਂ ਦੇ ਬਸ਼ਿੰਦੇ, ਇੱਥੋਂ ਧਰਤੀ ਨੂੰ ਮੁਹੱਬਤ ਕਰਨ ਵਾਲੇ ਲੋਕ ਵਿਦੇਸ਼ਾਂ ਵੱਲ ਚਲੇ ਗਏ ਨੇ ਤੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦੇ ਲੋਕ ਨੇ ਜਿਹੜੇ ਆ ਕੇ ਇਸ ਧਰਤੀ ਦੇ ਉੱਤੇ ਵਸ ਗਏ ਨੇ। ਹੁਣ ਤੁਸੀਂ ਤਰਲੋਚਨ ਸਿੰਘ ਜੀ ਭਮੱਦੀ, ਕਿਉਂਕਿ ਸਿਆਣੇ ਸੱਜਣ ਨੇ, ਹੁਣ ਪੰਜਾਬ ਦੀ ਰਾਜਨੀਤੀ ਤੇ ਉਹਨਾਂ ਲੋਕਾਂ ਦਾ ਪ੍ਰਭਾਵ ਆ ਜਿਹੜਾ, ਉਹਨਾਂ ਦਾ ਕਾਰੋਬਾਰ, ਉਹਨਾਂ ਦਾ ਸੱਭਿਆਚਾਰ ਕੀ ਅਸਰ ਪਾ ਰਿਹਾ, ਮੈਂ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਵਿਸਥਾਰ ਚ ਜਾਣਨ ਦਾ ਯਤਨ ਕਰਾਂ।
ਇਹ ਸਰਦਾਰ ਕੁਲਦੀਪ ਸਿੰਘ ਜੀ, ਇਹ ਤੁਹਾਡਾ ਸਵਾਲ ਆ ਨਾ ਜਿਹੜਾ, ਅਸਲ 'ਚ ਇਹਨੂੰ ਬਹੁਤ ਵੱਡੇ ਪੱਧਰ ਤੇ ਵਿਚਾਰਿਆ ਜਾਣਾ ਚਾਹੀਦਾ। ਰਾਜਨੀਤਿਕ ਪਾਰਟੀਆਂ ਦੇ ਜਿਹੜੇ ਵਰਕਰ ਨੇ, ਮੈਂ ਕਹਿ ਦੇਵਾਂ, ਜਾਂ ਲੀਡਰ ਨੇ, ਉਹ ਵਰਤਮਾਨ ਵਿੱਚ ਰਹਿੰਦੇ ਹੋਏ ਵੀ ਕਈ ਵਾਰੀ ਇੱਕ ਭਰਮ ਸਿਰਜ ਕੇ ਬੈਠੇ ਨੇ ਵੀ ਅਸੀਂ ਤਾਂ ਪੰਜਾਬੀਆਂ ਦੀਆਂ ਵੋਟਾਂ ਨਾਲ ਹੀ ਜਿੱਤ ਜਾਣਾ, ਪੰਜਾਬੀਆਂ ਦੀਆਂ ਵੋਟਾਂ ਹੀ ਸਾਨੂੰ ਜਿਤਾ ਦੇਣਗੀਆਂ, ਕਿਉਂਕਿ ਉਹਨਾਂ ਦੇ ਨਾਲ ਪੰਜਾਬੀ ਤੁਰੇ ਫਿਰਦੇ ਨੇ। ਉਹਨਾਂ ਨੂੰ ਐਂ ਲੱਗਦਾ ਵੀ ਉਹ ਜਿਹੜੇ ਨਾਲ ਫਿਰਨ ਵਾਲੇ ਹੁੰਦੇ ਨੇ, ਉਹਨਾਂ ਨੇ ਇਹ ਤਾਂ ਕਹਿਣਾ ਹੀ ਨਹੀਂ ਹੁੰਦਾ ਵੀ ਸਾਡੇ 'ਚ ਆਹ ਨੁਕਸ ਆ ਜਾਂ ਸਾਨੂੰ ਆਹ ਕਰਨਾ ਚਾਹੀਦਾ। ਉਹ ਜੈਸਮੈਨ ਬਣ ਕੇ ਜ਼ਿਆਦਾ ਕੰਮ ਕਰਦੇ ਨੇ। ਵਰਤਮਾਨ ਪੰਜਾਬ ਦੀ ਜਿਹੜੀ ਰਾਜਨੀਤਿਕ ਪ੍ਰਸਥਿਤੀ ਆ ਨਾ, ਜਿੰਨੇ ਵੀ ਸਾਡੇ ਵਿੱਚ ਬੰਦੇ ਆ ਕੇ ਵਸੇ, ਮੇਰੇ ਦੇਖਦਿਆਂ ਦੇਖਦਿਆਂ ਇੰਨਾ ਜ਼ਿਆਦਾ ਵੱਡਾ ਅੰਕੜਾ ਹੋਊਗਾ, ਜੇ ਮੈਂ ਵੈਸੇ ਸੁਣਨ ਵਾਲੇ ਕਹਿਣ ਵਾਲੇ ਬੰਦੇ ਜ਼ਬਾਨੀ ਕਲਾਮੀ ਤੌਰ ਤੇ ਤਾਂ ਕਹਿ ਦਿੰਦੇ ਨੇ ਵੀ ਲਗਭਗ ਸੱਠ ਲੱਖ ਬੰਦਾ ਹੈ ਜਿਹੜਾ ਉਹ ਪੰਜਾਬ ਦਾ ਵਸਨੀਕ ਬਣ ਗਿਆ। ਯੂਪੀ ਤੋਂ ਆ ਕੇ, ਬਿਹਾਰ ਤੋਂ ਆ ਕੇ, ਹਰਿਆਣੇ ਤੋਂ ਆ ਕੇ ਜਾਂ ਵੱਖ-ਵੱਖ ਸਟੇਟਾਂ ਤੋਂ ਆ ਕੇ ਸੱਠ ਲੱਖ ਤੋਂ ਉੱਪਰ, ਜੋ ਸਾਡੀ ਜ਼ਬਾਨੀ ਤੌਰ ਤੇ ਕੀਤੀ ਹੋਈ ਚਰਚਾ। ਲੇਕਿਨ ਜਦੋਂ ਅਸੀਂ ਡਾਟੇ ਦੇ ਤੌਰ ਤੇ ਦੇਖਦੇ ਹਾਂ, ਇਹ ਤੀਹ ਲੱਖ ਤੋਂ ਪਲੱਸ ਆ।
ਹੁਣ ਉਹ ਡਾਟਾ ਕਦੋਂ ਕਲੈਕਟ ਕੀਤਾ ਗਿਆ, ਉਹ ਉਹਦੇ ਉਹਦਾ ਕੀ ਆਧਾਰ ਬਣਾਇਆ ਗਿਆ? ਕਿਉਂਕਿ ਜੇ ਅੱਜ ਤੁਹਾਡਾ ਆਧਾਰ ਕਾਰਡ ਬਣ ਜਾਂਦਾ, ਇੱਥੋਂ ਦਾ ਬਣ ਜਾਂਦਾ, ਜਾਂ ਤੁਸੀਂ ਉੱਥੋਂ ਆ ਕੇ ਇੱਥੇ, ਕਿਉਂਕਿ ਜਿੰਨੇ ਵੀ ਬੰਦੇ ਇੱਥੇ ਕੰਮ ਕਰਨ ਆਏ ਨਾ, ਮੈਂ ਰਾਜਨੀਤਿਕ ਚਰਚਾ ਕਰਨ ਤੋਂ ਪਹਿਲਾਂ ਇੱਕ ਹੋਰ ਗੱਲ ਨੂੰ ਇਹਦੇ ਨਾਲ ਜੋੜ ਕੇ ਤੁਹਾਨੂੰ ਜ਼ਰੂਰ ਦੱਸਣੀ ਚਾਹਾਂਗਾ, ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ। ਸਾਡੇ ਇੱਥੇ ਪੰਜਾਬ ਦੇ ਵਿੱਚ ਇੱਕ ਗੱਲ ਚੱਲਦੀ ਹੈ ਵੀ ਇੱਥੇ ਕੰਮ ਨਹੀਂ, ਇੱਥੇ ਕੰਮ ਨਹੀਂ। ਕੰਮ ਨਾ ਹੋਣ ਦੇ ਕਾਰਨ ਸਾਡੇ ਬੱਚੇ ਬਾਹਰ ਜਾ ਰਹੇ ਨੇ, ਅਰਬ ਮੁਲਕਾਂ ਵਿੱਚ ਜਾ ਰਹੇ ਨੇ, ਵੱਧ ਪੈਸੇ ਕਰਕੇ ਯੂਰਪ ਵਿੱਚ ਜਾ ਰਹੇ ਨੇ, ਕੈਨੇਡਾ ਅਮਰੀਕਾ ਤੇ ਪੜ੍ਹਾਈ ਦੀ ਗੱਲ ਚੱਲਦੀ ਆ, ਆਸਟ੍ਰੇਲੀਆ ਪੜ੍ਹਾਈ ਦੀ ਗੱਲ ਚੱਲਦੀ ਆ। ਲੇਕਿਨ ਉਹ ਪੰਜਾਬ ਦੇ ਵਿੱਚ ਜਿਹੜੀ ਇਹ ਇੱਕ ਇਹਦੇ ਤੇ ਲੈਵਲ ਲਾਉਂਦੇ ਨੇ ਵੀ ਇੱਥੇ ਕੰਮ ਨਹੀਂ, ਲੇਕਿਨ ਯੂਪੀ ਤੋਂ ਆ ਕੇ, ਬਿਹਾਰ ਤੋਂ ਆ ਕੇ ਬੰਦੇ ਇੱਥੇ ਕੰਮ ਕਰਦੇ ਨੇ ਤੇ ਕੰਮ ਕਰਕੇ, ਮਿਹਨਤ ਕਰਕੇ ਉਹਨਾਂ ਨੇ ਪੂਰੀ ਇੱਕ ਆਪਣੀ ਤਰ੍ਹਾਂ ਦੀ, ਜਿਹਨੂੰ ਮੈਂ ਕਹਿ ਦੇਵਾਂ ਵੀ ਸਿਰਜ ਲਈ ਦੁਨੀਆ, ਤੇ ਜਿਹਦੇ ਵਿੱਚ ਉਹ ਹਰ ਤਰ੍ਹਾਂ ਦਾ ਜਿੰਨੀ ਕੰਸਟਰਕਸ਼ਨ ਦਾ ਕੰਮ ਆ, ਤੇ ਇੱਥੇ ਪੰਜਾਬ ਦੇ ਰਹਿਣ ਵਾਲੇ ਲੋਕ ਲੇਬਰ ਕਰਦੇ ਨੇ। ਤੇ ਜੇ ਸਾਡੀਆਂ ਕੋਠੀਆਂ 'ਚ ਪੱਥਰ ਲੱਗਦਾ, ਟਾਈਲਾਂ ਲੱਗਦੀਆਂ ਨੇ, ਜਾਂ ਜਿੰਨੀ ਉਹਦੀ ਉਸਾਰੀ ਹੁੰਦੀ ਆ, ਜਾਂ ਲੱਕੜ ਦਾ ਕੰਮ ਹੁੰਦਾ, ਅਲਮੀਨੀਅਮ ਦਾ ਕੰਮ ਹੁੰਦਾ, ਟੋਟਲ ਕੰਮ ਉਹ ਕਰ ਰਹੇ ਨੇ ਜਿਹੜੇ ਬਾਹਰ ਤੋਂ ਆਏ। ਜਿਵੇਂ ਸਾਡੇ ਪੰਜਾਬ ਤੋਂ ਗਏ ਹੋਏ ਬੰਦੇ ਕੈਨੇਡਾ ਅਮਰੀਕਾ ਵਿੱਚ ਤੁਸੀਂ ਕਰਦੇ ਵੇਖਦੇ ਹੋ, ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਉਹ ਲੱਕੜ ਦਾ ਕੰਮ ਕਰਦੇ ਨੇ, ਬਹੁਤ ਵਧੀਆ ਮਿਸਤਰੀਆਂ ਵਾਲਾ ਜਿਹੜੇ ਕੰਮ ਸੀ, ਜਿਹੜਾ ਅਸੀਂ ਕਹਿੰਦੇ ਵੀ ਮਿਸਤਰੀ ਉਹ ਕਰ ਸਕਦਾ, ਉਹ ਕੰਮ ਕਰਦੇ ਨੇ। ਉਹੀ ਗੱਲ ਪੰਜਾਬ ਦੇ ਵਿੱਚ ਉਹ ਬਾਹਰੋਂ ਆਏ ਜਿਹੜੇ ਸਾਡੇ ਭਰਾ ਨੇ, ਚਾਹੇ ਉਹ ਯੂਪੀ ਤੋਂ ਆਏ ਨੇ, ਮੈਂ ਇਸ ਗੱਲ ਦਾ ਬਹੁਤ ਹਾਮੀ ਹਾਂ ਵੀ ਜਿਹੜਾ ਬੰਦਾ ਮਿਹਨਤੀ ਆ ਨਾ, ਉਹਨੂੰ ਜੀ ਆਇਆਂ ਕਹਿਣਾ ਬਣਦਾ। ਉਹ ਕਿੱਥੋਂ ਚੱਲ ਕੇ ਆਇਆ ਵੱਖਰੀ ਗੱਲ ਆ, ਉਹਦੇ ਕੰਮ ਦੀ ਕਦਰ ਵੀ ਪੈਣੀ ਚਾਹੀਦੀ ਹੈ। ਜੋ ਵਧੀਆ ਕੰਮ ਕਰਦਾ ਉਹਨੂੰ ਸ਼ਾਬਾਸ਼ ਵੀ ਮਿਲਦੀ ਤੇ ਜਿਹੜਾ ਕੰਮ ਕਰਦਾ ਉਹ ਰੱਜ ਕੇ ਰੋਟੀ ਖਾਊਗਾ, ਖਾਊਗਾ, ਬਿਲਕੁਲ ਖਾਊਗਾ। ਇਹ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਜੇ ਬੰਦੇ ਨੇ ਪੰਜਾਹ ਰੁਪਈਏ ਕਮਾਏ, ਜੋ ਵੀਹ ਵੀ ਖਾ ਗਿਆ ਨਾ, ਤੀਹ ਤਾਂ ਬਚ ਗਏ, ਤੀਹ ਨਾਲ ਉਹਦਾ ਪਰਿਵਾਰ ਚੱਲੂਗਾ। ਮੈਂ ਪੁਰਾਣਾ ਅੰਕੜਾ ਦੇ ਰਿਹਾ। ਪਰ ਜਿਹੜੇ ਬੰਦੇ ਨੇ ਸਵੇਰ ਤੋਂ ਸ਼ਾਮ ਤੱਕ ਕਰੇ ਹੀ ਕੁਛ ਨਹੀਂ, ਜੇ ਉਹ ਦੋ ਰੁਪਈਏ ਵੀ ਖਰਚਤੇ ਤਾਂ ਪੱਲਿਓਂ ਤਾਂ ਖਰਚਤੇ ਨਾ। ਹੁਣ ਪੱਲਿਓਂ ਖਰਚਣ ਵਾਲਾ ਤੇ ਤੀਹ ਰੁਪਈਏ ਪਰਿਵਾਰ ਲਈ ਕਮਾਉਣ ਵਾਲਾ, ਤੁਸੀਂ ਆਪਣੇ ਮਨ ਵਿੱਚ ਇਸ ਗੱਲ ਦਾ ਅਨੁਮਾਨ ਲਾਇਓ, ਗੱਲ ਤੁਹਾਡੇ ਕੋਲ ਸਪਸ਼ਟ ਹੋ ਜੂ। ਤੇ ਮੈਂ ਜਿਹੜੀ ਅੱਜ ਦੀ ਪੰਜਾਬ ਦੀ ਪ੍ਰਸਥਿਤੀ ਰਾਜਨੀਤਿਕ ਤੌਰ ਤੇ ਗੱਲ ਕਰਦਾ, ਇਹਨੇ ਬਹੁਤ ਵੱਡਾ ਪ੍ਰਭਾਵ ਪਾਉਣਾ। ਜਿਹੜੀਆਂ ਜੱਜਮੈਂਟਾਂ ਲੋਕ ਕਰਦੇ ਨੇ ਨਾ, ਹੁਣ ਜਿਹੜੇ ਅੰਕੜੇ ਇਕੱਠੇ ਕਰਨ ਵਾਲੇ ਨੇ, ਜਿੰਨੀਆਂ ਵੀ ਪਾਰਟੀਆਂ ਦੇ ਅੰਕੜੇ ਇਕੱਠੇ ਕਰਨ ਵਾਲੇ ਨੇ, ਉਹ ਲੋਕ ਕਦੇ ਨਹੀਂ ਉਹਨਾਂ ਲੋਕਾਂ ਕੋਲ ਜਾਂਦੇ ਵੀ ਵੋਟ ਕਿਹਨੂੰ ਪਾਉਣੀ ਆ। ਬਹੁਤ ਘੱਟ ਬੰਦੇ ਹੋਣਗੇ ਜਿਹੜੇ ਉਹਨਾਂ ਕੋਲ ਜਾਂਦੇ ਨੇ। ਹੋਣਾ ਕੀ ਆ, ਜਿਵੇਂ ਆਪਾਂ ਪਹਿਲਾਂ ਗੱਲ ਚਰਚਾ ਕਰਕੇ ਆਏ ਆ ਵੀ ਜੇ ਸਾਡੇ ਪੰਜਾਬ ਤੋਂ ਗਏ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਬਾਹਰਲੇ ਮੁਲਕਾਂ 'ਚ ਬੈਠੇ ਬੰਦੇ ਸਾਨੂੰ ਕਹਿੰਦੇ ਨੇ ਵੋਟ ਪਾਉਣ ਨੂੰ, ਤੇ ਅੱਜ ਜਿਹੜੇ ਪੰਜਾਬ ਦੇ ਵਿੱਚ ਬੈਠੇ ਨੇ ਸਾਡੀਆਂ ਦੂਜੀਆਂ ਸਟੇਟਾਂ ਤੋਂ ਆਏ ਹੋਏ, ਉਹਨਾਂ ਦੇ ਮਾਪੇ ਬਾਹਰ ਬੈਠੇ ਨੇ, ਦੂਜੀਆਂ ਸਟੇਟਾਂ ਵਿੱਚ ਭੈਣ ਭਰਾ ਬੈਠੇ ਨੇ, ਰਿਸ਼ਤੇਦਾਰ, ਕਿਸੇ ਦਾ ਸਹੁਰਾ ਪਰਿਵਾਰ ਬੈਠਾ, ਉਹ ਵੀ ਬਿਲਕੁਲ ਆਪਣੀ ਧੀ ਨੂੰ, ਆਪਣੀ ਭੈਣ ਨੂੰ, ਆਪਣੇ ਬੱਚੇ ਨੂੰ ਬਿਲਕੁਲ ਉਸੇ ਤਰ੍ਹਾਂ ਦੀ ਗਾਈਡੈਂਸ ਦੇ ਰਿਹਾ ਵੀ ਤੂੰ ਵੋਟ ਕਿੱਧਰ ਪਾਉਣੀ ਆ। ਤੇ ਟੋਟਲ ਅਸੀਂ ਭਾਵੇਂ ਮੁਨਕਰ ਨਾ ਹੋਈਏ, ਪਰ ਆਪਣੀ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਪ੍ਰਭਾਵ ਤੋਂ ਮੁਕਤ ਨਹੀਂ ਹੋ ਸਕਦੇ, ਕਿਉਂਕਿ ਸਾਡਾ ਖੂਨ ਦਾ ਸੰਬੰਧ ਹੁੰਦਾ। ਤੇ ਪੰਜਾਬ ਦੇ ਵਿੱਚ ਜਿੰਨੇ ਵੀ ਦੂਜੀਆਂ ਸਟੇਟਾਂ ਤੋਂ ਆ ਕੇ ਸਾਡੇ ਵਾਸੀ ਬਣੇ ਨੇ, ਉਹਨਾਂ ਦੀਆਂ ਬਕਾਇਦਾ ਵੋਟਾਂ ਬਣੀਆਂ ਨੇ, ਬੜੀ ਦਿਆਨਤਦਾਰੀ ਨਾਲ ਉਹ ਕੰਮ ਕਰਦੇ ਨੇ, ਮਿਹਨਤੀ ਨੇ, ਉਹਨਾਂ ਦੀ ਮਿਹਨਤ ਨੂੰ ਸਲਾਮ ਕਰਨਾ ਬਣਦਾ। ਲੇਕਿਨ ਉਹਨਾਂ ਦੀਆਂ ਵੋਟਾਂ ਨੇ ਜਿਹੜੀਆਂ ਉਹ ਫੈਸਲਾ ਕੁੰਨ ਪਾਰਟ ਪਲੇ ਕਰਨਗੀਆਂ। ਉਹਨਾਂ ਦੀਆਂ ਵੋਟਾਂ, ਮੈਂ ਹੈਰਾਨ ਹੁੰਦਾ ਕਈ ਵਾਰੀ ਸੁਣਨੀ ਗੱਲ ਪ੍ਰਕਾਸ਼ ਸਿੰਘ ਬਾਦਲ ਦੀ, ਹਾਲਾਂਕਿ ਮੈਂ ਉਹਨਾਂ ਦੀ ਸਿਆਸੀ ਪਹੁੰਚ ਨੂੰ ਮੈਂ ਸਹਿਮਤ ਨਹੀਂ ਉਹਦੇ ਨਾਲ ਕਦੇ ਵੀ ਹੋਇਆ। ਉਹ ਉਹਨਾਂ ਨੂੰ ਜਿੰਨਾ ਮੌਕਾ ਮਿਲਿਆ ਉਹ ਪੰਜਾਬ ਨੂੰ ਬਹੁਤ ਵਧੀਆ ਬਣਾ ਸਕਦੇ ਸੀ, ਮੈਂ ਇੱਥੇ ਟਿੱਪਣੀ ਨਹੀਂ ਕਰ ਰਿਹਾ। ਲੇਕਿਨ ਮੈਨੂੰ ਇਹ ਗੱਲ ਮਿਲਦੀ ਸੀ ਵੀ ਉਹ ਕਿਸੇ ਕੰਸਟੀਚੁਐਂਸੀ 'ਚ ਜਿਸ ਵੀ ਕਮਿਊਨਿਟੀ ਦੀ ਪੰਦਰਾਂ ਸੌ ਵੋਟ ਆ ਨਾ, ਤੇ ਉਹਦੇ ਲਈ ਉਹ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਸੀ। ਜਾਂ ਉਹਨਾਂ ਨੂੰ ਪਤਾ ਲੱਗਦੇ ਵੀ ਇੱਕ ਐਮ ਐਲ ਏ ਦੇ ਹਲਕੇ ਵਿੱਚ ਵੀ ਹਜ਼ਾਰ ਵੋਟ ਇੱਕ ਬੰਦੇ ਦੇ ਮਗਰ ਆ, ਕੋਈ ਬੰਦਾ ਹੋਵੇ ਉਹ ਉਹਦੇ ਘਰ ਚਲੇ ਜਾਂਦੇ ਸੀ। ਉਹ ਕਹਿੰਦੇ ਹਜ਼ਾਰ ਵੋਟ ਐਮ ਐਲ ਏ the election ਦੇ ਵਿੱਚ ਬਿਲਕੁਲ ਫੈਸਲਾ ਕੁੰਨ ਹੋ ਜਾਂਦੀ ਆ। ਤੇ ਹੁਣ ਸਾਡੇ ਕੋਲ ਤਾਂ ਲੱਖਾਂ ਵੋਟਾਂ ਨੇ, ਦੇ ਕਿਸੇ ਵੀ ਵੱਡੇ ਸ਼ਹਿਰ ਤੁਸੀਂ ਲੁਧਿਆਣੇ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਜਲੰਧਰ ਚਲੇ ਜਾਓ, ਕਿਹਦਾ ਕਿਹਦਾ ਮੈਂ ਕਿਹੜੇ ਕਿਹੜੇ ਸ਼ਹਿਰ ਦਾ ਨਾਂ ਲਵਾਂ, ਤੇ ਹਰ ਥਾਂ ਦੇ ਉੱਤੇ ਤੁਹਾਨੂੰ ਇਹ ਮਿਲਣਗੇ। ਤੁਸੀਂ ਮੰਡੀ ਗੋਬਿੰਦਗੜ੍ਹ ਚਲੇ ਜਾਓ, ਕਿਤੇ ਵੀ ਜਦੋਂ ਜਾਓਗੇ, ਸਾਡਾ ਸ਼ਹਿਰ ਆ ਖੰਨਾ, ਇੱਥੇ ਚਲੇ ਜਾਓ, ਹਰ ਥਾਂ ਦੇ ਉੱਤੇ ਉਹ ਮਿਹਨਤੀ ਬੰਦੇ ਬੈਠੇ ਨੇ ਤੇ ਉਹਨਾਂ ਦੀਆਂ ਵੋਟਾਂ ਨੇ ਜਿਹੜੀਆਂ ਉਹਨਾਂ ਨੇ ਫੈਸਲਾ ਕੁੰਨ ਇਤਿਹਾਸ ਸਿਰਜਣਾ, ਇਸ ਗੱਲ ਨੂੰ ਕਦੇ ਘਟਾ ਕੇ ਨਹੀਂ ਵੇਖਿਆ ਜਾ ਸਕਦਾ। ਬਿਲਕੁਲ ਪੰਜਾਬ ਦੀ ਰਾਜਨੀਤੀ ਉੱਤੇ ਉਹਨਾਂ ਦਾ ਵੱਡਾ ਅਸਰ ਦੇਖਣ ਨੂੰ ਮਿਲੇਗਾ।
ਹੁਣ ਪ੍ਰਵਾਸ ਦਾ ਪੰਜਾਬ ਦੀ ਰਾਜਨੀਤੀ ਤੇ ਬਹੁਤ ਵੱਡਾ ਅਸਰ ਪਵੇਗਾ। ਇੱਕ ਪ੍ਰਵਾਸ ਉਹ ਆ ਜਿਹੜਾ ਪੰਜਾਬ ਦੀ ਧਰਤੀ ਤੋਂ ਹੋ ਚੁੱਕਿਆ ਹੈ, ਇੱਕ ਪ੍ਰਵਾਸ ਉਹ ਆ ਜਿਹੜਾ ਦੂਸਰੀਆਂ ਸਟੇਟਾਂ ਤੋਂ ਪੰਜਾਬ ਵੱਲ ਆ ਚੁੱਕਿਆ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਭਈਆਂ ਦੀਆਂ ਵੋਟਾਂ। ਉਹ ਦੂਸਰੇ ਸਟੇਟਾਂ ਤੋਂ ਆਉਣ, ਜਿਸ ਤਰ੍ਹਾਂ ਗਿਆਨੀ ਜੀ ਨੇ ਜ਼ਿਕਰ ਕੀਤਾ, ਭਮੱਦੀ ਸਾਹਿਬ ਨੇ ਜ਼ਿਕਰ ਕੀਤਾ ਕਿ ਉਹਨਾਂ ਦੇ ਫੈਮਿਲੀ ਮੈਂਬਰ, ਜਿਵੇਂ ਬਹੁਤ ਸਾਰੇ ਸੂਬਿਆਂ 'ਚ ਭਾਜਪਾ ਦੀਆਂ ਸਰਕਾਰਾਂ ਨੇ, ਉਹ ਜ਼ਰੂਰ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਕਹਿਣਗੇ ਕਿ ਤੁਸੀਂ ਵੋਟ ਇੱਧਰ ਹੀ ਪਾਉਣੀ ਆ। ਮੇਰਾ ਪਰਸਨਲ ਨਿੱਜੀ ਤਜਰਬਾ ਹੈ, ਅਸੀਂ ਹੈਰਾਨ ਹੋਏ ਸੀ ਪਿਛਲੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਮੇਰੇ ਆਪਣੇ ਪਿੰਡ ਦੇ ਵਿੱਚ ਕਿ ਪੰਦਰਾਂ ਕੁ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਕਿੱਥੋਂ ਪਈਆਂ, ਕਿਵੇਂ ਪੈ ਗਈਆਂ। ਪਰ ਜਿਹੜੀ ਗੱਲ ਸਤਲੋਚਨ ਸਿੰਘ ਭਮੱਦੀ ਉਹਨਾਂ ਨੇ ਕਹੀ ਆ ਕਿ ਉਹ ਅਸਰ ਹੋਣਾ ਹੀ ਹੋਣਾ, ਤੇ ਇਸ ਗੱਲ ਲਈ ਸਾਨੂੰ ਆਪਣੇ ਆਪ ਮਾਨਸਿਕ ਤੌਰ ਤੇ ਹੋਰ ਤਰ੍ਹਾਂ ਦੇ ਨਤੀਜਿਆਂ ਵੱਲ ਵੀ ਤਿਆਰ ਰਹਿਣਾ ਚਾਹੀਦਾ। ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ ਸਾਡਾ ਚੈਨਲ Awaaz E Khalak. ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਸਤਲੋਚਨ ਸਿੰਘ ਭਮੱਦੀ ਸਮੇਤ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।